ਸਾਡੇ ਮਾਨਯੋਗ ਐਸਐਸਪੀ ਡਾਕਟਰ ਜੋਤੀ ਜਦਵਾਨਸ ਜੀ ਵੱਲੋਂ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੈਮੈਂਜ ਲਾਈ ਸੀ ਜਿਹਦੇ ਵਿੱਚ ਕੱਲ ਤੁਹਾਡੇ ਇੰਚਾਰਜ ਹੈਡੋਂ ਇਹ ਅਸੀ ਮਖਤਿਆਰ ਸਿੰਘ ਤੇ ਇਹਨਾਂ ਦੀ ਟੀਮ ਨੇੜਾ ਨਾਕੇ ਦੇ ਦਰਾਂ ਫਰਮਾਨ ਪੁੱਤਰ ਰੋਜਿੰਦੀਨ ਚਮਟਪਿੰਡ ਦਾ ਮਲੋਤ ਥਾਣੇ ਦੇ ਪਿੰਡ ਪੈਂਦਾ ਹੈ ਦਾ ਇਹਨੂੰ ਗ੍ਰਿਫਤਾਰ ਕੀਤਾ ਇੱਕ 32 ਗੋਰ ਦਾ ਪਿਸਤਲ ਤੇ ਦੋ ਕੈਟਰੇਜ ਦੇ ਨਾਲ ਦਰਾਨੇ ਡਰਾਪ ਉਸੇ ਸ ਹੈ ਇਹਦੇ ਕੋਲ ਨੌਂ ਜਿਹੜੀ ਲੜਕੀ ਸੀ ਉਹਦੇ ਥਰੂ ਇਹਦੇ ਕੋਲ ਪਿਸਤਲ ਆਇਆ ਉਹਦੇ ਬਾਰੇ ਵੀ ਅਸੀਂ ਜਿਹੜੀ ਹੈ ਤਹਿਕੀਕ ਕਰ ਰਹੇ ਹਾਂ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 121 ਅੰਡਰ ਸੈਕਸ਼ਨ 25 ਜੁਡਾ 9 ਆਰਜ ਪੀਐਸ ਸਮਰਾਲਾ ਦਰਜ ਕੀਤਾ ਗਿਆ ਜਿਸ ਨੂੰ ਅੱਜ ਮਾਨਜੋ ਕੋਰਟ ਪੇਸ਼ ਕਰਕੇ ਜਿਹੜੀ ਫਰਦਰ ਤਫਤੀਸ਼ ਵੀ ਦੇ ਵਰਗੀਤੀ ਜਾਊਗੀ ਇਹ ਕਿੱਥੋਂ ਆਇਆ ਇਹ ਕਿਸੇ ਹੋਰ ਕੰਮ ਲਈ ਤਾਂ ਨਹੀਂ ਵਰਤਿਆ ਸਰ ਕੋਈ ਮੋਡਲੀ ਜਾਣਕਾਰੀ ਚ ਪਤਾ ਲੱਗਿਆ ਵੀ ਕੋਈ ਪਾਰਦਰਸ਼ਣ ਨਹੀਂ ਤੇ ਇਹ ਨੂੰ ਇਸ ਮਨਸਰ ਕੀਤੀ ਅਜੇ ਇਸ ਸਟੇਜ ਤੇ ਨਹੀਂ ਜਿਹੜਾ ਇਹਦਾ ਰਿਮਾਰਕ ਹੈ ਫਿਰ ਇਹ ਗੱਲ ਜਿਹੜੇ ਨਵੇਂ ਫੈਕਟ ਸਾਹਮਣੇ ਆਣਗੇ ਉਹ ਜ਼ਰੂਰ ਤੁਹਾਡੇ ਨਾਲ ਸੇਅਰ ਕੀਤੇ ਜਾਣਗੇ ਕੋਈ ਸਪਲਾਈ ਵਗੈਰਾ ਵੀ ਨਹੀਂ ਹਜੇ ਕੋਈ ਇਹ ਜੀ ਕਰਦੀ ਤੇ 30 ਦਾ ਹਜੇ ਪਾਰਟ ਜੋ ਵੀ ਤੱਕ 30 ਦੇ ਦੌਰਾਨ ਸਾਹਮਣੇ ਆਣਗੇ ਸਪਲਾਈ ਹੈ ਕੋਈ ਹੋਰ ਵੀ ਗੱਲ ਉਹ ਤੁਹਾਡੇ ਨਾਲ ਬਾਅਦ ਚੋਂ ਸਾਂਝੀ ਕੀਤੇ ਜਾਣ ਸਰ ਕੋਈ ਪ੍ਰੀਮੀਅਰ ਰਿਕਾਰਡ ਹੈ ਇਹਦਾ ਇੱਕ ਇਹਦੇ ਖਿਲਾਫ ਆਲਰੇਡੀ ਇੱਕ ਪਰਚਾ ਦਰਜ ਹੈ ਉਹ ਵੀ ਲੜਾਈ ਝਗੜਾ ਤੇ ਮੁਲਾਜ਼ਮਾਂ ਨਾਲ ਜਿਹੜਾ ਉਹਦੀ ਡਿਊਟੀ ਚ ਕਾਬੂ ਪਾਉਂਦਾ ਸੀ